ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਪ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਤੇ ਲਓ ਬਾਈ, ਆਹ ਕਬੂਤਰ ਆਪਾਂ ਕੱਲ੍ਹ ਛੱਡੇ ਸੀ ਬਾਈ, ਤੇ ਪਰਸੋਂ ਵੀ ਛੱਡੇ ਸੀਗੇ, ਅੱਜ ਨਹੀਂ ਛੱਡੇ। ਤੇ ਆ ਬਾਈ ਜੋੜੀ ਸਪੈਸ਼ਲੀ ਜਾਲੀ 'ਚ ਹੀ ਛੱਡਤੀ ਆ। ਤੇ ਆਹ ਉਹ ਕਬੂਤਰੀ ਆ ਬਾਈ ਜਿਹੜੀ ਪੱਖੇ 'ਚ ਵੱਜ ਗਈ ਸੀਗੀ। ਤੇ ਲਓ ਬਾਈ, ਇਹਦੇ 'ਚ ਕੰਮ ਇੱਕ ਹੋਰ ਵੀ ਨਵਾਂ ਹੋਇਆ ਪਿਆ। ਲਓ ਬਾਈ, ਜੋੜੀਆਂ ਫਿਰਦੀਆਂ ਆ ਬਾਈ, ਥੱਲੇ ਆਂਡੇ ਲਾ ਲੈਂਦੀਆਂ ਤਾਂ ਮੈਨੂੰ ਲੱਗਦਾ ਛੱਡ ਛੁੱਟ ਗਈ। ਜਦੋਂ ਕਿਤੇ ਵੇਖੀ ਦੀ ਹੈ, ਬੈਠੀ ਤਾਂ ਹੁੰਦੀ ਨਹੀਂ। ਲਓ ਬਾਈ, ਆਪਦੇ ਐਂਡ ਤਾਂ ਬਹੁਤ ਮਿਹਨਤ ਕਰਕੇ ਟੋਕਰੀਆਂ ਟੋਕਰੀਆਂ ਲਾਈਆਂ ਸੀਗੀਆਂ, ਟੋਕਰੀ ਤੇ ਇੱਕ ਨਹੀਂ ਆਂਡੇ ਲਾਏ ਆ। ਇਹਨੇ ਵੀ ਥੱਲੇ ਲਾ ਲਿਆ, ਆ ਵੀ ਥੱਲੇ ਲਾਈ ਬੈਠੀ ਸੀਗੀ। ਚਲੋ ਕੋਈ ਗੱਲ ਨਹੀਂ, ਪਹਿਲੇ ਆਂਡੇ ਆਈਂ ਜਿਵੇਂ ਜਿਵੇਂ ਕਢਾ ਨਿਕਲ ਜਾਣਗੇ ਬੱਚੇ। ਤੇ ਆਹ ਜੋੜੀ ਬਈ ਇੱਥੇ ਹੀ ਲਾਤੀ, ਇਹ ਵਾਲੀ ਇੱਥੇ ਹੀ ਅੰਡਾ ਲਾ ਲੂ ਵੀ ਇਹ। ਲਓ ਬਾਈ, ਗੱਡੀ ਦੀ ਸਰਵਿਸ ਸਰਵਿਸ ਕਰਾ ਲਿਆਂਦੀ। ਲਓ ਬਾਈ ਮਿੱਤਰੋ, ਬੱਚਿਆਂ ਨੂੰ ਗੇੜੇ ਗੇੜਾ ਮਾਰ ਲਈਏ। ਲਓ ਬਾਈ ਜੀ, ਖੋਲਣ ਲੱਗੀਆਂ ਤਾਕੀ। ਕੋਈ ਇੱਕ ਤਾਂ ਕਾਲ ਕਰਤਾ ਹੀ ਉਹਨਾਂ ਚ ਕਲੀਅਰ ਹੀ ਦੀਂਦਾ। ਆ ਬੱਚਾ ਆਪਣਾ ਡੱਬਾ ਹੋਊਗਾ। ਲਓ ਬਾਈ ਜੀ, ਕੱਲੇ ਕੱਲੇ ਕਬੂਤਰ ਨੂੰ ਬਦਾਮ ਪਾਤੇ ਆ। ਆਹ ਜੋੜੀ ਆ, ਥੱਲੇ ਵੀ ਜੋੜੀ ਫਿਰਦੀ ਆ, ਇਹਨੂੰ ਵੀ ਪਾਤੇ, ਇਹਨੂੰ ਵੀ ਬਦਾਮ ਪਾਤੇ ਆ, ਜੋੜੀ ਫਿਰਦੀ ਆ ਤੇ ਆ ਵੀ ਉੱਤੇ ਜੋੜੀ ਆ। ਲਓ ਬਾਈ ਜੀ, ਇਹਨੂੰ ਬਦਾਮ ਬਦੂਮ ਪਾ ਕੇ ਤੇ ਹੁਣ ਵਿਹਲੇ ਹੋਏ ਤੇ ਹੁਣ ਆਪਾਂ ਚੱਲਦੇ ਆਂ ਬੋਤਲ ਲਵਾਉਣ ਡਾਕਟਰ ਦੇ, ਇਨਫੈਕਸ਼ਨ ਹੋਈ ਪਈ ਆ। ਤੇ ਇਹਨਾਂ ਨੂੰ ਬਦਾਮਾਂ ਵਾਲਾ ਸੀਗਾ, ਬਦਾਮ ਪਾ ਤੇ ਤੇ ਹੁਣ ਚੱਲਦੇ ਆਂ ਡਾਕਟਰ ਵੱਲ। ਲਓ ਬਈ ਮਿੱਤਰੋ, ਡਾਕਟਰ ਤੋਂ ਬੋਤਲ ਲਵਾਈ ਸੀ ਗੁਰਪ੍ਰੀਤ ਤੋਂ, ਤੇ ਬਾਈ ਜੀ ਠੰਡ ਯਾਦ ਕਰਾਤੀ, ਇੰਨਾ ਕੁ ਬੁਰਾ ਹਾਲ ਕਰਤਾ ਬਈ ਗੱਲਾਂ ਹੀ ਛੱਡ ਦੇ ਭਰਾਵਾ। ਠੰਡ ਲੱਗਣ ਲੱਗ ਪਈ, ਵਾਸੀਆਂ ਲੱਗ ਗਈਆਂ, ਬੁਰਾ ਹਾਲ ਹੋ ਗਿਆ। ਮੋਟਰਸਾਈਕਲ ਇੱਥੇ ਮਸਾਂ ਠੱਲ ਕੇ ਬਾਈ ਜੀ, ਤੇ ਮੰਜੇ ਤਿੱਕਰ ਮਸਾਂ ਉੱਪੜਿਆ, ਤੇ ਮੰਜਾ ਵੀ ਧੁੱਪੇ ਹੀ ਪਿਆ। ਜੋਤ ਬੈਠਾ ਉਹਦੇ ਤੇ ਪਾਸੇ ਹੀ, ਜੋਤ ਪਾਸਿਓ ਆ ਪਿਆ ਮੰਜਾ ਧੁੱਪੇ ਪਿਆ ਬਾਈ ਜੀ। ਹੁਣ ਟੀਕਾ ਲਾ ਕੇ ਗਿਆ ਡਾਕਟਰ ਦੇ, ਹੁਣ ਮਾੜਾ ਜਿਹਾ ਸੈੱਟ ਹੋਇਆ ਬਾਈ। ਐਂ ਲੱਗਦਾ ਸੀ ਬਈ ਜਾਨ ਗਈ, ਇੰਨੀ ਠੰਡ ਲੱਗਦੀ ਸੀ। ਬੋਤਲ ਲਵਾ ਕੇ ਤੇ ਠੰਡਾ ਪੀ ਲਿਆ ਉਹਨੇ ਬਾਈ, ਆਪਦਾ ਕਰਾਮਾਤੀ ਕੰਮ ਵਿਖਾਤਾ। ਬਚ ਗਏ ਬਾਈ ਕਰਮਾਂ ਨਾਲ, ਪ੍ਰਮਾਤਮਾ ਮਿਹਰ ਕਰੇ। ਮੋਟਰਸਾਈਕਲ ਮਸਾਂ ਉੱਪਰ ਦਾ ਕੀਤਾ ਇੱਥੇ। ਲਓ ਬਈ ਮਿੱਤਰੋ, ਗੱਡੀ ਸਰਵਿਸ ਸਟੇਸ਼ਨ ਤੇ ਲਾ ਕੇ ਉਹਨੇ ਕੋਈ ਬੰਦਾ ਭਾਲਦੇ ਨਾਲ ਜਾਣ ਵਾਲਾ ਜਿਹੜਾ ਉੱਧਰੋਂ ਮੁੜਿਆ ਵੇ। ਤੇ ਦਾਣਾ ਪਾਣੀ ਬਾਈ ਪਾਤਾ, ਬੱਚੇ ਜਾਲ 'ਚ ਪਾਉਣ ਵਾਲੇ ਰਹਿ ਗਏ ਆ। ਤੇ ਬੱਚੇ ਜਾਲ 'ਚ ਪਾ ਕੇ ਮੁੜਕ ਮੁੜਕੀ ਹੋਏ ਪਏ ਆ ਬਾਈ। ਬੋਤਲ ਲਵਾਈ ਸੀ, ਬੋਤਲ ਕਰਕੇ ਪ੍ਰੋਬਲਮ ਹੋ ਗਈ ਸੀਗੀ। ਅੱਜ ਤਾਂ ਬਈ ਮਰ ਕੇ ਬਚਣ ਵਾਲੀ ਗੱਲ ਹੀ ਆ। ਤੇ ਜਿਹੜੀਆਂ ਇੱਧਰ ਜੋੜੀਆਂ ਫਿਰਦੀਆਂ ਬਾਈ, ਉਹਨਾਂ ਨੂੰ ਵੀ ਦਾਣਾ ਪਾਣੀ ਪਾਤਾ।
ਕੰਮ ਤਾਂ ਬਈ ਗਲਤੀ ਹੋ ਗਈ, ਜਵਾਕ ਜਿਹਾ ਮੇਰੇ ਨਾਲ ਗੁੱਸੇ ਹੋ ਗਿਆ। ਮੈਂ ਕਿਹਾ ਨਹੀਂ ਤਾਂ ਨਾ ਸਹੀ ਯਾਰ, ਮੈਂ ਪਾ ਲੈਣਾ, ਕੋਈ ਚੱਕਰ ਨਹੀਂ ਗਾ। ਤੇ ਇਹਨਾਂ ਨੂੰ ਬਈ ਪਾਣੀ ਪਾਉਣ ਵਾਲਾ ਰਹਿ ਗਿਆ। ਇਹਨਾਂ ਨੂੰ ਬਾਈ ਜੀ ਪਾਣੀ ਪਾਉਣ ਵਾਲਾ ਰਹਿ ਗਿਆ ਇਕੱਲਾ। ਦਾਣੇ ਪਾਣੀ ਪਾਤਾ, ਇੱਕ ਆਂਡੇ ਆ ਲਈ ਬੈਠੀ ਆ, ਇੱਕ ਆਹ ਲਾਈ ਬੈਠੀ ਆ, ਇੱਕ ਉਹ ਪਰਲੇ ਪਾਸੇ ਲਾਈ ਬੈਠੀ ਆ। ਤੇ ਬਾਈ ਜੀ ਕੱਲ੍ਹ ਨੂੰ ਖੁੱਡੇ ਸਾਫ਼ ਕਰ ਦਿਆਂਗੇ, ਵਿੱਚ ਡੁੱਲਣ ਨਾ ਦੇਈਂ ਬੋੜ। ਲੋ ਬਾਈ ਜੀ, ਕੱਲ੍ਹ ਨੂੰ ਕਰ ਦਿਆਂਗੇ ਖੁੱਡੇ ਸਾਫ਼। ਆਪਾਂ ਬੰਦਾ ਭਾਲਦੇ ਹਾਂ ਕੋਈ, ਗੱਡੀ ਠੱਲ ਕੇ ਆਉਣੀ ਸਰਵਿਸ ਸਟੇਸ਼ਨ ਤੇ ਬਈ, ਜਿਹੜਾ ਨਾਲ ਜਾਣ ਵਾਲਾ ਹੋਵੇ, ਨਾਲੇ ਕੋਈ ਕਮੀ ਪੇਸ਼ੀ ਦਾ ਪਤਾ ਲੱਗ ਜੂਗਾ। ਤੇ ਬਈ ਆਹ ਦਾਣਾ ਪਾਣੀ ਛਕੀ ਜਾਂਦੇ ਆ। ਇਹਦੇ 'ਚ ਬਾਈ ਜੋਧੇ ਦਾ ਵੱਡਾ ਕਬੂਤਰ ਇੱਥੇ ਛੱਡ ਗਿਆ ਸੀਗਾ। ਬੰਦੇ ਹੋਰੇ ਵੇਖ ਲਓ, ਆਪਦੇ ਕਬੂਤਰ ਲੈ ਜਾਊਂਗਾ, ਘੱਟੋ ਘੱਟ ਉਹਦੇ ਪੰਜ ਸੱਤ ਕਬੂਤਰ ਫਿਰਦੇ ਆ ਇੱਥੇ। ਠੀਕ ਆ, ਬੰਦੇ ਆਪਾਂ ਨੂੰ ਇਹ ਨਹੀਂ ਚੱਕਰ ਬਈ, ਐਡੀ ਨਹੀਂ ਕੋਈ ਗੱਲ ਹੈ ਨਾ, ਰਿਸ਼ਤੇਦਾਰੀ ਦਾ ਮਸਲਾ, ਆਪਾਂ ਇਹ ਨਹੀਂ ਆਂਹਦੇ ਕਿਸੇ ਗੱਲੋਂ ਫਰਕ ਪਵੇ, ਪਰ ਉਹਦੇ ਕਬੂਤਰ ਬਹੁਤ ਫਿਰਦੇ ਆ ਵਿੱਚ ਜਿਹੜੀ ਉਹ ਲੈ ਕੇ ਨਹੀਂ ਗਿਆ। ਕਹਿਣ ਦਾ ਭਾਵ ਜਿਹੜੇ ਚੰਗੇ ਚੰਗੇ ਸੀ ਉਹ ਲੈ ਗਿਆ ਤੇ ਜਿਹੜੇ ਮਾੜੇ ਮਾੜੇ ਸੀ ਉਹ ਛੱਡ ਗਿਆ। ਠੀਕ ਆ, ਤੇ ਇੱਕ ਕਬੂਤਰ ਵੀ ਆਪਣੇ ਨਾਲ ਲਾਉਂਦਾ ਸੀਗਾ ਉਹ, ਬਈ ਇੱਥੇ ਰਹਿ ਗਿਆ, ਤੁਸੀਂ ਗਾਂਹ ਦੇ ਤਾ, ਤੁਸੀਂ ਫਲਾਨਾ ਕਰਤਾ। ਤੇ ਉਹ ਗੱਲ ਦੀ ਆਪਾਂ ਬਾਈ ਜੀ ਸਹੁੰ ਪਾਉਂਦੇ ਸੀਗੇ, ਤੇ ਉਦੋਂ ਬਾਅਦ ਬਈ ਉਹ ਉਹ ਗੱਲ ਦੀ ਵੀ ਕੋਈ ਉੱਗ ਸੁੱਗ ਨਹੀਂ ਨਿਕਲੀ, ਕਿਉਂਕਿ ਬਈ ਆਪਾਂ ਗਲਤ ਕੰਮ ਕੀਤਾ ਹੀ ਨਹੀਂ, ਨਾ ਕਰਗੇ ਤੇ ਨਾ ਆਪਾਂ ਕਰਨਾ। ਠੀਕ ਆ, ਬਾਕੀ ਕੋਈ ਗੱਲ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਤੋਂ ਬੰਦੇ ਨੂੰ ਕਈ ਵਾਰੀ ਪਾਸੇ ਵਾਲੇ ਭੜਕਾਉਣ ਵਾਲੇ ਬਥੇਰੇ ਹੁੰਦੇ ਆ, ਭੜਕਾ ਦਿੰਦੇ ਆ, ਗੁੱਸਾ ਗਿਲਾ ਕਾਹਦਾ ਹੁੰਦਾ। ਤੇ ਲਓ ਬਈ ਦਾਣਾ ਪਾਣੀ ਦਿੱਤਾ ਪਾ। ਆ ਸੈਟਿੰਗ ਕੀ ਆ ਗਿਆ ਓਏ। ਲਓ ਬਈ ਮਿੱਤਰੋ, ਡਾਕਟਰ ਤੋਂ ਬੋਤਲ ਲਵਾਈ ਸੀ ਗੁਰਪ੍ਰੀਤ ਤੋਂ, ਤੇ ਬਾਈ ਜੀ ਠੰਡ ਯਾਦ ਕਰਾਤੀ, ਇੰਨਾ ਕੁ ਬੁਰਾ ਹਾਲ ਕਰਤਾ ਬਈ ਗੱਲਾਂ ਹੀ ਛੱਡ ਦੇ ਭਰਾਵਾ। ਠੰਡ ਲੱਗਣ ਲੱਗ ਪਈ, ਵਾਸੀਆਂ ਲੱਗ ਗਈਆਂ, ਬੁਰਾ ਹਾਲ ਹੋ ਗਿਆ। ਮੋਟਰਸਾਈਕਲ ਇੱਥੇ ਮਸਾਂ ਠੱਲ ਕੇ ਬਾਈ ਜੀ ਤੇ ਮੰਜੇ ਤਿੱਕਰ ਮਸਾਂ ਉੱਪੜਿਆ, ਤੇ ਮੰਜਾ ਵੀ ਧੁੱਪੇ ਹੀ ਪਿਆ, ਜੋਤ ਬੈਠਾ ਉਹਦੇ ਤੇ। ਪਾਸੇ ਹੀ ਜੋਤ, ਪਾਸਿਓ ਆ ਪਿਆ ਮੰਜਾ ਧੁੱਪੇ ਪਿਆ ਬਾਈ ਜੀ। ਹੁਣ ਟੀਕਾ ਲਾ ਕੇ ਗਿਆ ਡਾਕਟਰ ਤੇ ਹੁਣ ਮਾੜਾ ਜਿਹਾ ਸੈੱਟ ਹੋਇਆ ਬਾਈ। ਐਂ ਲੱਗਦਾ ਸੀ ਬਈ ਜਾਨ ਗਈ, ਇੰਨੀ ਠੰਡ ਲੱਗਦੀ ਸੀ। ਬੋਤਲ ਲਵਾ ਕੇ ਤੇ ਠੰਡਾ ਪੀ ਲਿਆ ਉਹਨੇ ਬਾਈ, ਆਪਦਾ ਕਰਾਮਾਤੀ ਕੰਮ ਵਿਖਾਤਾ। ਬਚ ਗਏ ਬਾਈ, ਕਰਮਾਂ ਨਾਲ ਪ੍ਰਮਾਤਮਾ ਮਿਹਰ ਕਰੇ। ਮੋਟਰਸਾਈਕਲ ਮਸਾਂ ਉੱਪਰ ਦਾ ਕੀਤਾ ਏ। ਲੋ ਬਈ ਮਿੱਤਰੋ, ਗੱਡੀ ਸਰਵਿਸ ਸਟੇਸ਼ਨ ਤੇ ਲਾ ਕੇ ਉਹਨੇ ਕੋਈ ਬੰਦਾ ਭਾਲਦੇ ਆ ਨਾਲ ਜਾਣ ਵਾਲਾ, ਜਿਹੜਾ ਉੱਧਰੋਂ ਮੁੜਿਆ ਵੇ। ਤੇ ਦਾਣਾ ਪਾਣੀ ਬਾਈ ਪਾਤਾ, ਬੱਚੇ ਜਾਲ 'ਚ ਪਾਉਣ ਵਾਲੇ ਰਹਿ ਗਏ ਆ। ਤੇ ਬੱਚੇ ਜਾਲ 'ਚ ਪਾ ਕੇ ਮੁੜਕ ਮੁੜਕੀ ਹੋਏ ਪਏ ਆ ਬਾਈ। ਬੋਤਲ ਲਵਾਈ ਸੀ, ਬੋਤਲ ਕਰਕੇ ਪ੍ਰੋਬਲਮ ਹੋ ਗਈ ਸੀਗੀ। ਅੱਜ ਤਾਂ ਬਈ ਮਰ ਕੇ ਬਚਣ ਵਾਲੀ ਗੱਲ ਹੀ ਆ। ਤੇ ਜਿਹੜੀਆਂ ਇੱਧਰ ਜੋੜੀਆਂ ਫਿਰਦੀਆਂ ਬਾਈ, ਉਹਨਾਂ ਨੂੰ ਵੀ ਦਾਣਾ ਪਾਣੀ ਪਾਤਾ। ਕੰਮ ਤਾਂ ਬਈ ਗਲਤੀ ਹੋ ਗਈ, ਜਵਾਕ ਜਿਹਾ ਮੇਰੇ ਨਾਲ ਗੁੱਸੇ ਹੋ ਗਿਆ। ਮੈਂ ਕਿਹਾ ਨਹੀਂ ਤਾਂ ਨਾ ਸਹੀ ਯਾਰ, ਮੈਂ ਪਾ ਲੈਣਾ, ਕੋਈ ਚੱਕਰ ਨਹੀਂ ਗਾ। ਤੇ ਇਹਨਾਂ ਨੂੰ ਬਈ ਪਾਣੀ ਪਾਉਣ ਵਾਲਾ ਰਹਿ ਗਿਆ।
ਇਹਨਾਂ ਨੂੰ ਬਾਈ ਜੀ ਪਾਣੀ ਪਾਉਣ ਵਾਲਾ ਰਹਿ ਗਿਆ ਇਕੱਲਾ, ਦਾਣੇ ਪਾਣੀ ਪਾਤਾ। ਇੱਕ ਆਂਡੇ ਆ ਲਈ ਬੈਠੀ ਆ, ਇੱਕ ਆਹ ਲਾਈ ਬੈਠੀ ਆ, ਇੱਕ ਉਹ ਪਰਲੇ ਪਾਸੇ ਲਾਈ ਬੈਠੀ ਆ। ਤੇ ਬਾਈ ਜੀ ਕੱਲ੍ਹ ਨੂੰ ਖੁੱਡੇ ਸਾਫ਼ ਕਰ ਦਿਆਂਗੇ, ਵਿੱਚ ਡੁੱਲਣ ਨਾ ਦੇਈਂ ਬੋੜ। ਲੋ ਬਾਈ ਜੀ, ਕੱਲ੍ਹ ਨੂੰ ਕਰ ਦਿਆਂਗੇ ਖੁੱਡੇ ਸਾਫ਼। ਆਪਾਂ ਬੰਦਾ ਭਾਲਦੇ ਹਾਂ ਕੋਈ, ਗੱਡੀ ਠੱਲ ਕੇ ਆਉਣੀ ਸਰਵਿਸ ਸਟੇਸ਼ਨ 'ਤੇ ਬਈ, ਜਿਹੜਾ ਨਾਲ ਜਾਣ ਵਾਲਾ ਹੋਵੇ, ਨਾਲੇ ਕੋਈ ਕਮੀ ਪੇਸ਼ੀ ਦਾ ਪਤਾ ਲੱਗ ਜੂਗਾ। ਤੇ ਬਾਈ ਆਹ ਦਾਣਾ ਪਾਣੀ ਛਕੀ ਜਾਂਦੇ ਆ। ਇਹਦੇ 'ਚ ਬਾਈ ਜੋਧੇ ਦਾ ਵੱਡਾ ਕਬੂਤਰ ਇੱਥੇ ਛੱਡ ਗਿਆ ਸੀਗਾ। ਬੰਦੇ ਹੋਰੇ ਵੇਖ ਲਓ, ਆਪਦੇ ਕਬੂਤਰ ਲੈ ਜਾਊਂਗਾ, ਘੱਟੋ ਘੱਟ ਉਹਦੇ ਪੰਜ ਸੱਤ ਕਬੂਤਰ ਫਿਰਦੇ ਆ ਇੱਥੇ, ਠੀਕ ਆ। ਬੰਦੇ ਆਪਾਂ ਨੂੰ ਇਹ ਨਹੀਂ ਚੱਕਰ ਬਈ, ਐਡੀ ਨਹੀਂ ਕੋਈ ਗੱਲ ਹੈ ਨਾ, ਰਿਸ਼ਤੇਦਾਰੀ ਦਾ ਮਸਲਾ, ਆਪਾਂ ਇਹ ਨਹੀਂ ਆਂਹਦੇ ਕਿਸੇ ਗੱਲੋਂ ਫਰਕ ਪਵੇ, ਪਰ ਉਹਦੇ ਕਬੂਤਰ ਬਹੁਤ ਫਿਰਦੇ ਆ ਵਿੱਚ ਜਿਹੜੀ ਉਹ ਲੈ ਕੇ ਨਹੀਂ ਗਿਆ। ਕਹਿਣ ਦਾ ਭਾਵ ਜਿਹੜੇ ਚੰਗੀ ਚੰਗੀ ਸੀ ਉਹ ਲੈ ਗਿਆ ਤੇ ਜਿਹੜੇ ਮਾੜੇ ਮਾੜੇ ਸੀ ਉਹ ਛੱਡ ਗਿਆ, ਠੀਕ ਆ। ਤੇ ਇੱਕ ਕਬੂਤਰ ਵੀ ਆਪਣੇ ਨਾਲ ਲਾਉਂਦਾ ਸੀਗਾ ਉਹ, ਬਈ ਇੱਥੇ ਰਹਿ ਗਿਆ, ਤੁਸੀਂ ਗਾਂਹ ਦੇ ਤਾ, ਤੁਸੀਂ ਫਲਾਨਾ ਕਰਤਾ। ਤੇ ਉਹ ਗੱਲ ਦੀ ਆਪਾਂ ਬਾਈ ਜੀ ਸਹੁੰ ਪਾਉਂਦੇ ਸੀਗੇ, ਤੇ ਉਦੋਂ ਬਾਅਦ ਬਈ ਉਹ ਉਹ ਗੱਲ ਦੀ ਵੀ ਕੋਈ ਉੱਗ ਸੁੱਗ ਨਹੀਂ ਨਿਕਲੀ, ਕਿਉਂਕਿ ਬਈ ਆਪਾਂ ਗਲਤ ਕੰਮ ਕੀਤਾ ਹੀ ਨਹੀਂ, ਨਾ ਕਰਗੇ ਤੇ ਨਾ ਆਪਾਂ ਕਰਨਾ, ਠੀਕ ਆ। ਬਾਕੀ ਕੋਈ ਗੱਲ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਤੋਂ ਬੰਦੇ ਨੂੰ ਕਈ ਵਾਰੀ ਪਾਸੇ ਵਾਲੇ ਭੜਕਾਉਣ ਵਾਲੇ ਬਥੇਰੇ ਹੁੰਦੇ ਆ, ਭੜਕਾ ਦਿੰਦੇ ਆ, ਗੁੱਸਾ ਗਿਲਾ ਕਾਹਦਾ ਹੁੰਦਾ। ਤੇ ਲਓ ਬਈ ਦਾਣਾ ਪਾਣੀ ਦਿੱਤਾ ਪਾ। ਆ ਸੈਟਿੰਗ ਕੀ ਆ ਗਿਆ ਓਏ। ਲਓ ਬਾਈ ਮਿੱਤਰੋ, ਲਓ ਬਾਈ ਜੀ, ਬੱਚੇ ਦਿੱਤੇ ਆਪਾਂ ਜਾਲ 'ਚ ਤੇ ਆਪਾਂ ਚੱਲੇ ਆਂ ਬਾਈ ਗੱਡੀ ਠੱਲਣ। ਵਾਸ਼ਿੰਗ ਕਰਾਉਣੀ ਆ ਸਾਰੀ ਪੱਟ ਪੁੱਟ ਕੇ, ਕਿਉਂਕਿ ਖੜੀ ਬਹੁਤ ਚਿਰ ਦੀ ਸੀ। ਤੇ ਨਹਾ ਧੋ ਲਏ ਆ ਬਾਈ, ਠੀਕ ਆ, ਅੱਗੇ ਨਾਲੋਂ ਸਿਹਤ ਦਾ ਫਰਕ ਆ। ਤੇ ਆਹ ਬੈਠੇ ਬੱਚੇ। ਦੇਖਣਾ ਭਰਾ ਬਣ ਕੇ ਯਾਰ, vlog ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਆਪਣੇ ਯਾਰ, ਮਿਹਨਤ ਵਾਲੀ ਗੱਲ ਹੀ ਆ ਨਾ, ਕੋਈ ਮਿਹਨਤ ਕਰਦੇ ਆ ਬਾਈ। ਤੇ ਗਰਮੀ ਬਹੁਤ ਆ ਬਈ ਅੱਜ, ਪਤਾ ਨਹੀਂ ਕੀ ਚੱਕਰ। ਬੱਚੇ ਤਾਂ ਪਹਿਲਾਂ ਪਾ ਕੇ ਬਈ ਗੱਡੀ ਉੱਥੇ ਠੱਲ ਕੇ ਆਉਣੀ, ਮੁੜ ਕੇ ਪੈਣੇ ਨਹੀਂ। ਤੇ ਚੰਗਾ ਬਈ, ਠੀਕ ਆ, ਕੱਲ੍ਹ ਨੂੰ ਸਪਰੇਅ ਸਪਰੂ ਲੈ ਕੇ ਆਉਂਦੇ ਆ। ਲਓ ਬਾਈ ਜੀ, ਗੱਡੀ ਆਪਾਂ ਸਰਵਿਸ ਸਟੇਸ਼ਨ ਤੇ ਠੱਲਣ ਚੱਲੇ ਆ। ਗੱਡੀ ਜੀ ਆ ਆਰਾਮਦਾਰੀ ਨਾਲ ਚੱਲੀ ਜਾਂਦੇ ਆ, ਕਿਉਂਕਿ ਇਹਦੇ 'ਚ ਬਾਈ ਤੇਲ ਥੋੜਾ। ਤੇ ਇੱਕ ਮੁਰਜਮ ਆ ਬੈਠਾ ਤੇ ਇੱਕ ਮੁਰਜਮ ਮਗਰ ਆਈ ਜਾਂਦਾ ਮੋਟਰਸਾਈਕਲ ਤੇ, ਉਹਨੂੰ ਸਮਝਾ ਦਈਏ ਵੀ ਪੰਪ ਤੇ ਜਾਣਾ, ਹਾਰਨ ਹੂਰਨ ਕੁਛ ਨਹੀਂ ਚੱਲਦਾ ਬਾਈ। ਘੱਟੋ ਘੱਟ ਛੇ ਮਹੀਨਿਆਂ ਦੀ ਖੜੀ, ਓਕੇ ਦੀ ਰਿਪੋਰਟ ਕੀਤੀ ਆ ਹੁਣ। ਲਓ ਬਾਈ ਜੀ, ਗੱਡੀ ਆਪਾਂ ਠੱਲੇ ਆਂਦੀ ਆ ਤੇ ਮਾਰਕੀਟ ਦੇ ਵਿੱਚੋਂ ਲੈਣਾ ਸੀਗਾ ਰਿਮੋਟ, ਰਿਮੋਟ ਲੈ ਲਿਆ। ਤੇ ਕੋਨ ਵਾਲੇ ਤੋਂ ਬੱਚਿਆਂ ਨੂੰ ਲਏ ਕੋਨ, ਤੇ ਹੁਣ ਆਪਾਂ ਚੱਲਦੇ ਆਂ ਸਬਜ਼ੀ ਵਾਲੀ ਦੁਕਾਨ ਤੇ। ਸਬਜ਼ੀ ਵਾਲੀ ਦੁਕਾਨ ਤੇ ਚੱਲ ਕੇ ਮਿਲਦੇ ਆਂ। ਤੇ ਮੱਲਣ ਗਿੱਦੜਬਾਹਾ ਬੱਸ ਇੱਧਰ ਖੜੀ ਆ। ਆਹ ਸਾਰੀ ਮਾਰਕੀਟ ਆ ਬਾਈ, ਆ ਬੱਸ ਸਟੈਂਡ। ਲਓ ਬਾਈ ਜੀ, ਹੁਣ ਆਪਾਂ ਸਬਜ਼ੀ ਵਾਲੀ ਦੁਕਾਨ ਤੇ ਚੱਲਦੇ ਆਂ। ਇਹ ਕਲਾਸ਼ ਦੀ ਰੇਹੜੀ, ਮੋਮੋਜ਼ ਵਾਲਾ।
ਲਓ ਬਈ, ਹੁਣ ਆਪਾਂ ਲੈ ਆਂਦੇ ਦੇਖੋ ਜੀ ਆਲੂ ਬੁਖਾਰਾ, ਸੌਰੀ ਆਲੂ ਬੁਖਾਰਾ, ਨਾਸ਼ਪਾਤੀ ਆ। ਕਬੂਤਰਾਂ ਵਾਲੇ ਮਿਲ ਗਏ ਬਾਈ, ਕਬੂਤਰਾਂ ਕਬੂਤਰਾਂ ਵਾਲੇ ਟੱਚ ਹੋ ਗਏ।
ਹੋਰ ਕੀ ਹਾਲ ਆ ਬਾਈ Sewak?
ਐ ਤੇਰੀ, ਕੀ ਕਰਦੇ ਫਿਰਦੇ?
ਠੀਕ ਆ। ਕੋਣ ਨੀ ਯਾਰ।
ਲਓ ਬਾਈ ਜੀ, ਆਪਾਂ ਗੱਡੀ ਵੀ ਠੱਲੇ ਆਂਦੀ ਤੇ ਜਿਹੜੇ ਕੰਮ ਨਿੱਕੇ ਮੋਟੇ ਨਿੱਕੇ ਮੋਟੇ ਜਿਹੜੇ ਕੰਮ ਕਰਨ ਵਾਲੇ ਸੀ ਉਹ ਵੀ ਕਰੇ ਆਂਦੇ ਆ। ਤੇ ਜਾਨਵਰ ਬਾਈ ਜਾਲ 'ਚ ਪਾਏ ਆਏ ਸੀਗੇ ਤੇ ਜਾਲ 'ਚ ਦੇਖਦੇ ਆ, ਅੱਜ ਛੱਡੇ ਨਹੀਂ ਸੀਗੇ ਕਿਉਂਕਿ ਥੋੜਾ ਜਿਹਾ ਕੰਮ ਸੀ। ਆਪਾਂ ਨੂੰ ਗੱਡੀ ਕੱਲ ਨੂੰ ਨਹੀਂ ਮਿਲਦੀ, ਪਰਸੋਂ ਮਿਲੂਗੀ। ਹੁਣ ਪਰਸੋਂ ਸ਼ਹਿਰ ਜਾਣਾ ਤੇ ਕੱਲ ਨੂੰ ਜਾਨਵਰ ਛੱਡਾਂਗੇ। ਲਓ ਬਾਈ ਮਿੱਤਰੋ, ਪੱਠੇ ਬਈ ਆਪਾਂ ਤਾਂ ਨਹੀਂ ਪਾਏ ਪਸ਼ੂਆਂ ਨੂੰ, ਬੋਹੜ ਹੀ ਪਾ ਕੇ ਗਏ ਆਪਾਂ ਤਾਂ। ਮਰ ਕੇ ਬਚਣ ਵਾਲੀ ਗੱਲ ਸੀ ਅੱਜ, ਸਾਲਾ ਪੁੱਠਾ ਕੰਮ ਹੀ ਹੋ ਗਿਆ ਸੀਗਾ। ਤੇ ਬਾਈ ਜੀ ਆਪਾਂ ਆ ਗਏ ਆ ਆਪਣਾ ਮੱਲਣ ਤੋਂ ਤੇ ਪਲਟੀਨਾ ਮੋਟਰਸਾਈਕਲ ਕੱਢਦੇ ਆ ਤੇ ਬੱਚੇ, ਠੀਕ ਆ, ਬੱਚੇ ਪਾਏ ਪਏ ਆ ਤੇ ਕੱਲ ਨੂੰ ਵਿੱਚੋਂ ਵਿੱਚੋਂ ਬੱਚੇ ਕੱਢਿਆ ਕਰਾਂਗੇ ਤੇ ਛੱਡਿਆ ਕਰਾਂਗੇ। ਬਹੁਤ ਬੰਦੇ ਮੈਨੂੰ ਕਹਿੰਦੇ ਬਾਈ ਤੈਨੂੰ vlog ਨਹੀਂ ਬਣਾਉਣਾ ਆਉਂਦਾ, ਮੋਬਾਈਲ ਹਲਦਾ ਰਹਿੰਦਾ ਐਂ ਕਿਉਂ। ਓਏ ਭਰਾਵਾ, ਮੈਂ ਅੱਜ ਦਾ ਨਹੀਂ ਭੈਣ ਚੋ। ਇਹ ਦੇਖੋ ਬੋਰਡ ਬੈਠਾ ਹੁਆ ਹੈ। ਲਓ ਬਾਈ, ਇਹਦੇ 'ਚ ਅੱਜ ਕੱਲ ਨੂੰ ਰੌਣੀ ਕਰਾਂਗੇ, ਨਾਲੇ ਉਹ ਜਵਾਰ ਨੂੰ ਪਾਣੀ ਲਾਉਣਾ ਤੇ ਇਹਨੂੰ ਰੌਣੀ ਕਰਾਂਗੇ। ਲਓ ਬਾਈ, ਉਹ ਦੇਖੋ ਸੂਕਦਾ ਜਾਂਦਾ ਹੈ। ਲਓ ਬਾਈ, ਆਹ ਦੋਵੇਂ ਜੋੜੀਆਂ ਤੋਂ ਬਹੁਤ ਆਸ ਆ, ਇੱਕ ਆਹ ਕਬੂਤਰ ਤੋਂ ਤੇ ਇੱਕ ਇੱਧਰ ਚਿੱਟੀਆਂ ਵਾਲੀ ਕਬੂਤਰੀ ਬੈਠੀ ਆ ਆਹ ਕਬੂਤਰ। ਇਹਨਾਂ ਦੋਵਾਂ ਜੋੜੀਆਂ ਤੋਂ ਨਾ ਪੂਰੀ ਆਸ ਆ ਬਾਈ, ਠੀਕ ਆ। ਤੇ ਦੋ ਜੋੜੀਆਂ ਬਾਈ ਉਧਰਲੇ ਖੁੱਡੇ 'ਚ ਤਿੰਨ, ਉਹ ਤਿੰਨੇ ਜੋੜੀਆਂ ਦਾ ਬਾਈ ਸਿਰਾ ਸਾਟੀ। ਇੱਕ ਜੋੜੀ ਦੀ ਕੋਈ ਮਾੜੀ ਮੋਟਰ ਨੀਕੀ ਹੋ ਸਕਦੀ ਹੈ, ਦੂਜੀ ਜੋੜੀ ਦੀ ਨਹੀਂ ਨੀਕੀ ਕੋਈ। ਇਹ ਜੋੜੀ, ਆਹ ਦੋ ਜੋੜੀਆਂ ਦਾ ਪਰਮਾਤਮਾ ਦੀ ਮਿਹਰ ਹੀ ਆ, ਸੱਚੇ ਪਾਤਸ਼ਾਹ ਪਾਰ ਕਿਰਪਾ ਰੱਖੇ ਬਣਾ ਕੇ। ਤੇ ਆਏ ਹਾਏ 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 ਹਾਏ, ਇੱਕ ਤਾਂ ਆਹ ਉਹ ਸਾਹਮਣੇ ਬੱਚੇ ਬੈਠੇ ਆ, ਠੀਕ ਆ। ਆਹ ਕਬੂਤਰੀ ਨਵੀਂ ਲਾਈ ਆ, ਬਸ ਇੰਨੀ ਕੁ ਹੇਰ ਫੇਰ ਆ। ਤੇ ਆਹ ਬੱਚਾ ਬਈ ਕੱਢੀ ਬੈਠਾ ਜਿਹੜਾ, ਠੀਕ ਆ। ਇਹਨਾਂ ਜੋੜੀਆਂ ਦਾ ਤਾਂ ਕੋਈ ਮਤਲਬ ਵੀ ਕੋਈ ਲੱਲਾ ਖੱਖਾ ਹੀ ਨਹੀਂਗਾ। ਤੇ ਉਹ ਤੇ ਇਕੱਲੀ ਆਹ ਕਬੂਤਰੀ, ਆਹ ਕਬੂਤਰ ਨੇ ਐਤਕੀ ਲਾਈ ਆ। ਇਹ ਕਬੂਤਰ ਗਾਂਹ ਵੀ ਕਿਸੇ ਕੋਲੇ ਬੱਚੇ ਬਾਈ ਕੱਢ ਕੇ ਆਇਆ, ਉਹ ਵੀ ਰਿਜ਼ਲਟ ਬਹੁਤ ਚੰਗਾ ਦੱਸਦੇ ਤੇ ਰਿਜ਼ਲਟ ਬਈ ਆਪਣੇ ਕੋਲੇ ਬਹੁਤ ਚੰਗਾ ਸੀ ਇਹਦਾ। ਤੇ ਜਿਹੜਾ ਡੱਬਾ ਉਹ ਖੁੱਡੇ 'ਚ ਲੱਗਿਆ ਪਿਆ ਕਬੂਤਰੀ ਦੇ ਨਾਲ, ਤੇ ਇਸੇ ਦਾ ਪੱਠਾ ਹੀ ਆ। ਤੇ ਆਹ ਆਪਣੇ ਪੱਠੇ ਆ ਦੋ, ਕੀ ਕਰੀ ਜਾਂਦੇ ਆ। ਆਹ ਕਾਲਾ ਚੀਨਾ, ਉਹ ਲੀਲਾ ਚੀਨਾ।
ਦੇਖੋ ਸੋਹਣੇ ਲੱਗਦੇ ਨੇ ਕਾਲਾ ਚੀਨਾ ਤੇ ਲੀਲਾ ਚੀਨਾ। ਲਓ ਬਈ ਉਹ ਫਿਰਦੀ ਜੋੜੀ। ਲਓ ਬਾਈ ਜੀ, ਅੱਜ ਚਿੱਤ ਨਹੀਂ ਸਹੀ ਸੀ, ਪ੍ਰੋਬਲਮ ਬਹੁਤ ਵੱਡੀ ਹੋ ਗਈ ਸੀ, ਕਰਮਾਂ ਸਿਰ ਤੇ ਬਚ ਗਏ। ਤੇ ਲਓ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਭੁੱਲ ਚੁੱਕ ਦੀ ਖਿਮਾ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੇ ਬਾਈ ਜੀ ਆਹ ਜੋੜੀ ਆ ਫਿਰਦੀ ਹੈ, ਛੱਡਤੀ, ਮਿੱਟੀ ਮੁੱਟੀ ਪਾਤੀ ਕੁੰਡੇ 'ਚ, ਇਹਦੇ ਆਂਡੇ ਇੱਥੇ ਲਵਾਵਾਂਗੇ ਬਾਈ।